ਮੇਰਾ ਨਾਂ ਰੌਸ਼ਨੀ ਆ ਤੇ ਮੇਰੀ ਉਮਰ ਤੇਰਾਂ ਸਾਲ ਦੀ ਆ। ਹਰ ਸਵੇਰੇ ਮੈਂ ਆਪਣੀਆਂ ਸਹੇਲੀਆਂ ਨਾਲ ਸਕੂਲ ਜਾਂਦੀ, ਕਦੇ ਇੱਕ ਦੂਜੇ ਨੂੰ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ ਦੱਸਦੇ। ਮੈਂ ਮਨ ਹੀ ਮਨ ਵਿੱਚ ਸੋਚਦੀ ਕਿ ਮੈਂ ਡਾਕਟਰ ਬਣਾਂਗੀ ਤੇ ਆਪਣੇ ਪਿੰਡ ਦੇ ਹਰ ਬਿਮਾਰ ਇਨਸਾਨ ਦਾ ਇਲਾਜ ਕਰਾਂਗੀ। ਮੇਰੇ ਘਰ ਵਿੱਚ ਮੇਰੇ ਮਾਂ-ਪਿਓ, ਮੇਰੀ ਵੱਡੀ ਭੈਣ ਅਤੇ ਮੈਂ ਸੀ। ਰਾਣੀ ਭੈਣ ਮੇਰੇ ਤੋਂ ਦਸ ਸਾਲ ਵੱਡੀ ਸੀ। ਉਹ ਮੇਰੇ ਲਈ ਸਿਰਫ਼ ਭੈਣ ਨਹੀਂ, ਸਗੋਂ ਮੇਰੀ ਸਭ ਤੋਂ ਚੰਗੀ ਸਹੇਲੀ ਸੀ। ਭੈਣ ਦਾ ਵਿਆਹ ਦੋ ਸਾਲ ਪਹਿਲਾਂ ਪਿੰਡ ਦੇ ਹੀ ਇੱਕ ਮੁੰਡੇ ਰਵੀ ਨਾਲ ਹੋਇਆ ਸੀ। ਜੀਜਾ ਜੀ ਬਹੁਤ ਹੱਟੇ-ਕੱਟੇ ਸੀ। ਉਹਨਾਂ ਦਾ ਕੱਦ ਛੇ ਫੁੱਟ ਤੋਂ ਵੱਧ ਸੀ ਤੇ ਉਹਨਾਂ ਦੀ ਆਵਾਜ਼ ਇੰਨੀ ਭਾਰੀ ਸੀ ਕਿ ਲੋਕ ਉਹਨਾਂ ਤੋਂ ਥੋੜ੍ਹਾ ਡਰਦੇ ਸੀ। ਵੈਸੇ ਉਹ ਬਹੁਤ ਚੰਗੇ ਸੀ ਤੇ ਉਹ ਮੈਨੂੰ ਬਹੁਤ ਪਿਆਰ ਕਰਦੇ ਸਨ। ਮੈਂ ਆਪਣੀ ਭੈਣ ਦੀ ਗੱਲ ਮੰਨਦੀ ਹੁੰਦੀ, ਪਰ ਸੱਚ ਦੱਸਾਂ ਤਾਂ ਮੈਨੂੰ ਜੀਜਾ ਜੀ ਤੋਂ ਥੋੜ੍ਹਾ ਡਰ ਲੱਗਦਾ ਸੀ। ਜਦੋਂ ਵੀ ਉਹ ਘਰ ਆਉਂਦੇ ਤਾਂ ਮੈਂ ਉਹਨਾਂ ਦੇ ਸਾਹਮਣੇ ਨਹੀਂ ਜਾਂਦੀ ਸੀ ਤੇ ਘੱਟ ਹੀ ਬੋਲਦੀ ਸੀ। ਉਹਨਾਂ ਦੀਆਂ ਵੱਡੀਆਂ-ਵੱਡੀਆਂ ਅੱਖਾਂ ਤੇ ਭਾਰੀ ਆਵਾਜ਼ ਤੋਂ ਮੈਨੂੰ ਬਹੁਤ ਡਰ ਲੱਗਦਾ ਸੀ। ਮੈਂ ਸੋਚਦੀ ਸੀ ਕਿ ਮੇਰੀ ਭੈਣ ਇੰਨੀ ਨਾਜ਼ੁਕ ਜਿਹੀ ਤੇ ਪਿਆਰੀ ਜਿਹੀ ਹੈ ਤੇ ਜੀਜਾ ਜੀ ਇੰਨੇ ਸਖ਼ਤ ਤੇ ਡਰਾਵਣੇ, ਇਹ ਦੋਵੇਂ ਇੱਕ ਦੂਜੇ ਨੂੰ ਇੰਨਾ ਪਿਆਰ ਕਿਵੇਂ ਕਰਦੇ ਨੇ? ਭੈਣ ਤੇ ਜੀਜਾ ਜੀ ਦਾ ਘਰ ਸਾਡੇ ਘਰ ਤੋਂ ਕੁਝ ਹੀ ਦੂਰੀ 'ਤੇ ਸੀ। ਭੈਣ ਹਮੇਸ਼ਾ ਮੈਂ ਸਕੂਲ ਤੋਂ ਮੁੜ ਕੇ ਆਪਣੀਆਂ ਸਾਰੀਆਂ ਗੱਲਾਂ ਆਪਣੀ ਆਪਣੀ ਭੈਣ ਨੂੰ ਦੱਸਦੀ ਹੁੰਦੀ ਸੀ। ਉਹ ਮੇਰੀ ਗੱਲਾਂ ਧਿਆਨ ਨਾਲ ਸੁਣਦੀ ਤੇ ਕਹਿੰਦੀ, ਰੌਸ਼ਨੀ, ਤੂੰ ਮੇਰੀ ਛੋਟੀ ਭੈਣ ਹੈ ਅਤੇ ਤੂੰ ਹਮੇਸ਼ਾ ਖੁਸ਼ ਰਿਹਾ ਕਰ। ਮੈਂ ਆਪਣੀ ਭੈਣ ਨੂੰ ਵੇਖ ਕੇ ਸੋਚਦੀ ਸੀ ਕਿ ਮੈਂ ਵੀ ਉਹਨਾਂ ਵਰਗੀ ਸੋਹਣੀ ਅਤੇ ਪਿਆਰੀ ਬਣਾਂਗੀ। ਮੇਰੇ ਮਾਂ-ਬਾਪ ਵੀ ਮੈਨੂੰ ਬਹੁਤ ਲਾਡ ਕਰਦੇ ਸਨ। ਮਾਂ ਮੈਨੂੰ ਹਰ ਸਵੇਰੇ ਸਕੂਲ ਲਈ ਤਿਆਰ ਕਰਦੀ ਤੇ ਉਹ ਕਹਿੰਦੇ ਹੁੰਦੇ ਸੀ ਕਿ ਰੌਸ਼ਨੀ, ਤੂੰ ਪੜ੍ਹ ਲਿਖ ਕੇ ਵੱਡਾ ਨਾਮ ਕਰੇਂਗੀ, ਸਾਡਾ ਪਿੰਡ ਤੇਰੇ 'ਤੇ ਮਾਣ ਕਰੂਗਾ। ਮੈਂ ਉਹਨਾਂ ਦੀ ਗੱਲ ਸੁਣ ਕੇ ਮੁਸਕਰਾਉਂਦੀ ਹੁੰਦੀ ਸੀ ਤੇ ਮਨ ਹੀ ਮਨ ਸੋਚਦੀ ਸੀ ਕਿ ਮੈਂ ਆਪਣੇ ਮਾਂ-ਪਿਓ ਦਾ ਨਾਂ ਜ਼ਰੂਰ ਰੌਸ਼ਨ ਕਰਾਂਗੀ। ਮੇਰੀ ਜ਼ਿੰਦਗੀ ਹਾਸੇ ਖੁਸ਼ੀ ਨਾਲ ਭਰੀ ਹੋਈ ਸੀ। ਮੈਨੂੰ ਨਹੀਂ ਪਤਾ ਸੀ ਕਿ ਇਹ ਖੁਸ਼ੀਆਂ ਜਲਦ ਹੀ ਇੱਕ ਬੁਰੇ ਸੁਪਨੇ ਵਿੱਚ ਬਦਲਣ ਵਾਲੀਆਂ ਸੀ। ਪਿਛਲੇ ਮਹੀਨੇ ਦੀ ਗੱਲ ਹੈ। ਮੇਰੀ ਭੈਣ ਸਾਡੇ ਘਰ ਆਈ। ਉਸ ਦਾ ਚਿਹਰਾ ਬਹੁਤ ਜ਼ਿਆਦਾ ਖਿੜਿਆ ਹੋਇਆ ਸੀ ਤੇ ਚਮਕ ਰਿਹਾ ਸੀ। ਉਹਨਾਂ ਨੇ ਮਾਂ ਨੂੰ ਆਪਣੇ ਗਲ ਲਾਇਆ ਤੇ ਹੌਲੀ ਆਵਾਜ਼ ਵਿੱਚ ਕਿਹਾ। ਮਾਂ ਦੀਆਂ ਅੱਖਾਂ ਖੁਸ਼ੀ ਨਾਲ ਭਰ ਆਈਆਂ ਸੀ। ਮੇਰੀ ਮਾਂ ਫੁੱਲੀ ਨਹੀਂ ਸਮਾ ਰਹੀ ਸੀ। ਉਹਨਾਂ ਨੇ ਮੇਰੀ ਭੈਣ ਨੂੰ ਫੇਰ ਤੋਂ ਗਲੇ ਲਾਇਆ ਤੇ ਕਿਹਾ, ਧੀਏ, ਇਹ ਤਾਂ ਬਹੁਤ ਖੁਸ਼ਖਬਰੀ ਦੀ ਗੱਲ ਹੈ। ਮੈਂ ਬੜੀ ਬੇਚੈਨ ਹੋ ਕੇ ਨੇੜੇ ਗਈ ਤੇ ਪੁੱਛਿਆ, ਮਾਂ, ਕੀ ਹੋਇਆ? ਤੁਸੀਂ ਤੇ ਭੈਣ ਇੰਨੇ ਖੁਸ਼ ਕਿਉਂ ਹੋ? ਭੈਣ ਨੇ ਮੈਨੂੰ ਆਪਣੇ ਕੋਲ ਸੱਦਿਆ ਤੇ ਮੇਰੇ ਮੱਥੇ ਨੂੰ ਚੁੰਮ ਕੇ ਕਿਹਾ, ਰੌਸ਼ਨੀ, ਮੈਂ ਮਾਂ ਬਣਨ ਵਾਲੀ ਹਾਂ। ਅਤੇ ਮੈਂ ਉਛਲ ਪਈ। ਮੈਂ ਕਿਹਾ, ਸੱਚ ਭੈਣ, ਮੈਂ ਮਾਸੀ ਬਣਨ ਵਾਲੀ ਹਾਂ? ਭੈਣ ਨੇ ਹੱਸ ਕੇ ਮੇਰੀ ਗੱਲ੍ਹ ਖਿੱਚੀ ਤੇ ਕਿਹਾ, ਹਾਂ, ਤੇ ਉਸ ਨੇ ਇਹ ਖ਼ਬਰ ਦੱਸੀ। ਮਾਂ ਹਰ ਰੋਜ਼ ਭੈਣ ਦੇ ਘਰ ਜਾਂਦੀ, ਉਸ ਦਾ ਧਿਆਨ ਰੱਖਦੀ ਸੀ। ਭੈਣ ਦਾ ਹੁਣ ਪੇਟ ਵੀ ਦਿਖਣ ਲੱਗ ਗਿਆ ਸੀ।
ਹੌਲੀ-ਹੌਲੀ ਵੱਡਾ ਹੋ ਰਿਹਾ ਸੀ। ਹੁਣ ਤਾਂ ਉਹ ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਸੀ। ਮੈਂ ਹਰ ਰੋਜ਼ ਸਕੂਲ ਤੋਂ ਮੁੜ ਕੇ ਆਪਣੀ ਭੈਣ ਕੋਲ ਜਾਂਦੀ, ਉਸ ਦੇ ਨਾਲ ਸਮਾਂ ਬਿਤਾਉਂਦੀ ਤੇ ਉਹ ਮੈਨੂੰ ਆਪਣੇ ਬੱਚੇ ਬਾਰੇ ਦੱਸਦੀ ਤੇ ਕਹਿੰਦੀ, ਰੌਸ਼ਨੀ, ਜਦੋਂ ਮੇਰਾ ਬੱਚਾ ਆਊਗਾ, ਤੂੰ ਉਸ ਨੂੰ ਆਪਣੀਆਂ ਕਹਾਣੀਆਂ ਸੁਣਾਈਂ ਅਤੇ ਉਸ ਨੂੰ ਸਕੂਲ ਲੈ ਕੇ ਜਾਇਆ ਕਰੀਂ। ਮੈਂ ਹੱਸ ਕੇ ਕਹਿੰਦੀ, ਹਾਂ ਭੈਣੇ, ਮੈਂ ਉਸ ਨੂੰ ਆਪਣੀ ਸਾਈਕਲ 'ਤੇ ਸਕੂਲ ਲੈ ਜਾਵਾਂਗੀ। ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਖੁਸ਼ੀਆਂ ਜ਼ਿਆਦਾ ਦਿਨ ਨਹੀਂ ਰਹਿਣਗੀਆਂ। ਹੌਲੀ-ਹੌਲੀ ਮੇਰੀ ਭੈਣ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਸੀ। ਉਸ ਦਾ ਚਿਹਰਾ ਪੀਲਾ ਪੈ ਗਿਆ ਸੀ ਅਤੇ ਉਹ ਥਕਾਵਟ ਦੀ ਸ਼ਿਕਾਇਤ ਕਰਦੀ ਰਹਿੰਦੀ। ਹੁਣ ਮੇਰੀ ਮਾਂ ਚਿੰਤਾ ਕਰਦੀ ਸੀ, ਕਹਿੰਦੀ ਸੀ, ਪਤਾ ਨਹੀਂ ਤੇਰੀ ਭੈਣ ਨੂੰ ਆਰਾਮ ਕਰਨਾ ਚਾਹੀਦਾ। ਪਰ ਮੇਰੀ ਭੈਣ ਹਮੇਸ਼ਾ ਹੱਸ ਕੇ ਕਹਿੰਦੀ, ਮਾਂ, ਮੈਂ ਠੀਕ ਹਾਂ, ਤੂੰ ਚਿੰਤਾ ਨਾ ਕਰ। ਮੇਰੀ ਭੈਣ ਦਾ ਹਾਸਾ ਵੇਖ ਕੇ ਮੇਰੀ ਮਾਂ ਵੀ ਨਿਸ਼ਚਿੰਤ ਹੋ ਜਾਂਦੀ। ਪਰ ਮੇਰੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਮੈਨੂੰ ਲੱਗਦਾ ਸੀ ਕੁਝ ਠੀਕ ਨਹੀਂ। ਮੈਂ ਹਰ ਰਾਤ ਪਰਮਾਤਮਾ ਨੂੰ ਅਰਦਾਸ ਕਰਦੀ ਕਿ ਹੇ ਪਰਮਾਤਮਾ, ਮੇਰੀ ਭੈਣ ਨੂੰ ਤੇ ਉਸ ਦੇ ਬੱਚੇ ਨੂੰ ਸਲਾਮਤ ਰੱਖੀਂ। ਇੱਕ ਰਾਤ ਅਚਾਨਕ ਸਾਡੇ ਘਰ ਦੇ ਵਿੱਚ ਹਫੜਾ ਦਫੜੀ ਮਚ ਗਈ। ਮੈਂ ਉਸ ਸਮੇਂ ਡੂੰਘੀ ਨੀਂਦ ਵਿੱਚ ਸੀ ਜਦੋਂ ਮੇਰੀ ਮਾਂ ਦਾ ਰੋਣਾ ਸੁਣਾਈ ਦਿੱਤਾ ਤੇ ਮੈਂ ਨੀਂਦ ਵਿੱਚੋਂ ਜਾਗੀ ਤੇ ਬਾਹਰ ਭੱਜੀ। ਮੇਰੀ ਮਾਂ ਵਿਹੜੇ ਵਿੱਚ ਬੈਠੀ ਉੱਚੀ ਉੱਚੀ ਰੋ ਰਹੀ ਸੀ ਅਤੇ ਮੇਰੇ ਪਿਓ ਦਾ ਚਿਹਰਾ ਵੀ ਫਿੱਕਾ ਪੈ ਗਿਆ ਸੀ। ਉਹਨਾਂ ਦੇ ਹੱਥ ਕੰਬ ਰਹੇ ਸੀ। ਮੈਂ ਡਰਦੇ ਪੁੱਛਿਆ, ਮਾਂ, ਕੀ ਹੋਇਆ? ਤੁਸੀਂ ਕਿਉਂ ਰੋ ਰਹੇ ਹੋ? ਮਾਂ ਨੇ ਮੈਨੂੰ ਗਲ ਲਾਇਆ ਤੇ ਰੋਂਦੇ ਰੋਂਦੇ ਕਿਹਾ, ਤੇਰੀ ਭੈਣ ਸਾਨੂੰ ਛੱਡ ਕੇ ਚਲੀ ਗਈ। ਮੇਰੇ ਕੰਨਾਂ ਦੇ ਵਿੱਚ ਜਿੱਦਾਂ ਬਿਜਲੀ ਡਿੱਗੀ ਹੋਵੇ। ਮੈਂ ਕਿਹਾ, ਮਾਂ, ਇਹ ਤੂੰ ਕੀ ਕਹਿ ਰਹੀ ਹੈ? ਭੈਣ ਠੀਕ ਤਾਂ ਹੈ? ਉਹ ਮੇਰੇ ਨਾਲ ਮਿਲਣ ਆਵੇਗੀ। ਪਰ ਮਾਂ ਬਸ ਰੋਂਦੀ ਰਹੀ। ਬਾਪੂ ਨੇ ਮੈਨੂੰ ਨੇੜੇ ਸੱਦਿਆ ਤੇ ਹੌਲੀ ਆਵਾਜ਼ ਵਿੱਚ ਕਿਹਾ ਕਿ ਰਾਤ ਨੂੰ ਤੇਰੀ ਭੈਣ ਨੂੰ ਜਣੇਪੇ ਦੀ ਪੀੜ ਸ਼ੁਰੂ ਹੋਈ ਤੇ ਤੇਰਾ ਜੀਜਾ ਉਸ ਨੂੰ ਪਿੰਡ ਦੇ ਛੋਟੇ ਜਿਹੇ ਹਸਪਤਾਲ ਵਿੱਚ ਲੈ ਗਿਆ। ਨਾ ਉੱਥੇ ਕੋਈ ਚੰਗਾ ਡਾਕਟਰ ਸੀ ਭੈਣ ਨੇ ਤੇ ਨਾ ਹੀ ਕੋਈ ਵੱਡੀ ਮਸ਼ੀਨ। ਭੈਣ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਪਰ ਬਹੁਤ ਜ਼ਿਆਦਾ ਖੂਨ ਵਗਣ ਕਾਰਨ ਉਸ ਦੀ ਜਾਨ ਨਹੀਂ ਬਚੀ ਤੇ ਬੱਚਾ ਵੀ ਨਹੀਂ ਬਚਿਆ। ਮੈਂ ਸੁੰਨ ਰਹਿ ਗਈ ਸੀ। ਮੇਰੀ ਭੈਣ, ਮੇਰੀ ਸਭ ਤੋਂ ਪਿਆਰੀ ਸਹੇਲੀ, ਹੁਣ ਇਸ ਦੁਨੀਆ ਵਿੱਚ ਨਹੀਂ ਸੀ। ਮੈਂ ਅੰਦਰੋਂ ਟੁੱਟ ਗਈ ਸੀ। ਮੈਂ ਮੇਰੀ ਮਾਂ ਨੂੰ ਕਿਹਾ, ਮਾਂ, ਇਹ ਝੂਠ ਹੈ, ਮੇਰੀ ਭੈਣ ਮੈਨੂੰ ਮਿਲਣ ਆਊਗੀ। ਪਰ ਮਾਂ ਨੇ ਮੈਨੂੰ ਹੋਰ ਜ਼ੋਰ ਨਾਲ ਗਲੇ ਲਾਇਆ ਤੇ ਰੋਣ ਲੱਗੀ। ਮੇਰਾ ਦਿਲ ਟੁੱਟ ਗਿਆ ਸੀ। ਮੇਰੀਆਂ ਅੱਖਾਂ ਦੇ ਅੱਗੇ ਬਾਰ-ਬਾਰ ਮੇਰੀ ਭੈਣ ਦੀ ਹਾਸੀ ਆ ਰਹੀ ਸੀ। ਮੈਂ ਉਸ ਦੀਆਂ ਗੱਲਾਂ ਯਾਦ ਕਰਦੀ। ਮੈਂ ਸੋਚਦੀ ਕਿ ਭੈਣ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਮੈਨੂੰ ਆਪਣੇ ਬੱਚੇ ਨਾਲ ਸੁਲਾਊਗੀ ਅਤੇ ਫਿਰ ਉਹ ਮੈਨੂੰ ਛੱਡ ਕੇ ਕਿੱਦਾਂ ਚਲੀ ਗਈ। ਮੈਂ ਮਾਂ ਤੋਂ ਪੁੱਛਿਆ, ਮਾਂ, ਭੈਣ ਸਾਨੂੰ ਛੱਡ ਕੇ ਕਿੱਥੇ ਚਲੀ ਗਈ? ਮੇਰੀ ਮਾਂ ਨੇ ਕੋਈ ਜਵਾਬ ਨਹੀਂ ਦਿੱਤਾ, ਉਹ ਬਸ ਰੋਂਦੀ ਰਹੀ। ਪਿੰਡ ਦੇ ਵਿੱਚ ਵੀ ਮਾਤਮ ਜਿਹਾ ਛਾ ਗਿਆ ਸੀ। ਭੈਣ ਨੂੰ ਹਰ ਕੋਈ ਪਿਆਰ ਕਰਦਾ ਸੀ। ਉਹਨਾਂ ਦੇ ਜਾਣ ਦੀ ਖਬਰ ਸੁਣ ਕੇ ਲੋਕ ਹੈਰਾਨ ਹੋ ਗਏ ਸੀ ਤੇ ਘਰ ਆਉਣ ਲੱਗੇ। ਮੇਰੇ ਜੀਜੇ ਦਾ ਚਿਹਰਾ ਤਾਂ ਪੱਥਰ ਵਰਗਾ ਹੋ ਗਿਆ ਸੀ। ਉਹ ਚੁੱਪਚਾਪ ਇੱਕ ਕੋਨੇ ਵਿੱਚ ਬੈਠੇ। ਉਹਨਾਂ ਦੀਆਂ ਅੱਖਾਂ ਸੁੱਕੀਆਂ ਸੀ, ਪਰ ਉਹਨਾਂ ਦਾ ਚਿਹਰਾ ਦੱਸ ਰਿਹਾ ਸੀ ਕਿ ਉਹ ਅੰਦਰੋਂ ਕਿੰਨਾ ਟੁੱਟ ਚੁੱਕੇ ਸੀ। ਮੈਂ ਉਸ ਨੂੰ ਵੇਖ ਕੇ ਬਹੁਤ ਡਰਦੀ ਸੀ। ਉਹਨਾਂ ਦੀ ਭਾਰੀ ਆਵਾਜ਼ ਤੇ ਹੱਟਾ-ਕੱਟਾ ਸਰੀਰ ਦੇਖ ਕੇ ਮੈਨੂੰ ਪਹਿਲਾਂ ਹੀ ਡਰ ਲੱਗਦਾ ਸੀ ਅਤੇ ਹੁਣ ਉਹਨਾਂ ਦੀ ਚੁੱਪੀ ਮੈਨੂੰ ਹੋਰ ਵੀ ਡਰਾਉਣ ਲੱਗੀ ਸੀ। ਮੈਂ ਉਹਨਾਂ ਦੇ ਕੋਲ ਨਹੀਂ ਗਈ। ਮੈਂ ਬੱਸ ਆਪਣੀ ਮਾਂ ਕੋਲ ਬੈਠੀ ਰੋਂਦੀ ਰਹੀ। ਪੂਰੀ ਰਾਤ ਮੈਂ ਤੇ ਮੇਰੀ ਮਾਂ ਰੋਂਦੀਆਂ ਰਹੀਆਂ। ਭੈਣ ਦੀ ਫੋਟੋ ਨੂੰ ਸੀਨੇ ਲਾ ਕੇ ਮੈਂ ਰੋਜ਼ ਸੌਂਦੀ, ਉਸ ਨਾਲ ਗੱਲਾਂ ਕਰਦੀ, ਜਿਵੇਂ ਉਹ ਅੱਜ ਵੀ ਮੇਰੇ ਕੋਲ ਹੋਵੇ। ਮੇਰਾ ਦਿਲ ਇੱਕ ਡੂੰਘੇ ਦੁੱਖ ਵਿੱਚ ਡੁੱਬ ਗਿਆ ਸੀ। ਮੈਂ ਸਕੂਲ ਜਾਣਾ ਛੱਡ ਦਿੱਤਾ। ਮੇਰੀਆਂ ਸਹੇਲੀਆਂ ਮੈਨੂੰ ਸੱਦਣ ਆਉਂਦੀਆਂ, ਪਰ ਮੈਂ ਉਹਨਾਂ ਨਾਲ ਮਿਲਣਾ ਨਹੀਂ ਸੀ ਚਾਹੁੰਦੀ। ਮੈਂ ਬੱਸ ਆਪਣੇ ਕਮਰੇ ਵਿੱਚ ਬੰਦ ਰਹਿੰਦੀ ਅਤੇ ਭੈਣ ਨੂੰ ਯਾਦ ਕਰਦੀ। ਮੇਰੀ ਹਾਸੀ, ਮੇਰੀਆਂ ਖੁਸ਼ੀਆਂ, ਸਭ ਕੁਝ ਭੈਣ ਨਾਲ ਚਲਾ ਗਿਆ ਸੀ ਅਤੇ ਹੁਣ ਮੇਰੇ ਕੋਲ ਕੋਈ ਵੀ ਨਹੀਂ ਸੀ। ਮੈਂ ਇਕੱਲੀ ਹੀ ਸੀ ਤੇ ਮੇਰਾ ਦਿਲ ਹਰ ਪਲ ਟੁੱਟ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਮੇਰਾ ਦੁੱਖ ਹੁਣ ਹੋਰ ਵਧਣ ਵਾਲਾ ਸੀ। ਭੈਣ ਦੀ ਮੌਤ ਤੋਂ ਕੁਝ ਹਫ਼ਤਿਆਂ ਬਾਅਦ ਇੱਕ ਸ਼ਾਮ ਮਾਂ ਨੇ ਮੈਨੂੰ ਆਪਣੇ ਕੋਲ ਸੱਦਿਆ। ਉਹਨਾਂ ਦਾ ਚਿਹਰਾ ਬਹੁਤ ਗੰਭੀਰ ਸੀ। ਮੇਰਾ ਪਿਓ ਵੀ ਨੇੜੇ ਹੀ ਬੈਠਾ ਸੀ। ਮੈਂ ਡਰਦੇ ਹੋਏ ਕਿਹਾ, "ਮਾਂ, ਕੀ ਹੋਇਆ? ਤੁਸੀਂ ਇੰਨੇ ਚੁੱਪ ਕਿਉਂ ਹੋ?" ਮਾਂ ਨੇ ਸਿਰ 'ਤੇ ਹੱਥ ਰੱਖਿਆ ਤੇ ਕਹਿਣ ਲੱਗੀ, "ਧੀਏ, ਅਸੀਂ ਤੇਰੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਹੈ।" ਮੈਂ ਉਹਨਾਂ ਨੂੰ ਕਿਹਾ, "ਹਾਂ ਮਾਂ, ਬੋਲੋ, ਸਭ ਠੀਕ ਹੈ ਨਾ?" ਮਾਂ ਨੇ ਇੱਕ ਡੂੰਘਾ ਸਾਹ ਲਿਆ ਤੇ ਕਿਹਾ, "ਤੇਰੀ ਭੈਣ ਸਾਨੂੰ ਛੱਡ ਕੇ ਚਲੀ ਗਈ, ਪਰ ਉਸ ਦਾ ਘਰ ਅਜੇ ਵੀ ਸਾਡਾ ਹੀ ਹੈ ਅਤੇ ਰਵੀ ਹੁਣ ਇਕੱਲਾ ਹੈ। ਅਸੀਂ ਉਸ ਦਾ ਵੀ ਧਿਆਨ ਰੱਖਣਾ।" ਮੈਂ ਕੁਝ ਬਿਨਾਂ ਸਮਝੇ ਕਿਹਾ, "ਹਾਂ ਮਾਂ, ਪਰ ਇਸ ਦਾ ਮੇਰੇ ਨਾਲ ਕੀ ਮਤਲਬ ਹੈ?" ਮੇਰੇ ਪਿਓ ਨੇ ਗੱਲ ਨੂੰ ਅੱਗੇ ਵਧਾਇਆ ਅਤੇ ਉਹਨਾਂ ਨੇ ਸਖ਼ਤ ਆਵਾਜ਼ ਵਿੱਚ ਕਿਹਾ ਕਿ ਅਸੀਂ ਫੈਸਲਾ ਕੀਤਾ ਕਿ ਤੇਰਾ ਵਿਆਹ ਉਸ ਨਾਲ ਹੋਊਗਾ ਅਤੇ ਉਹ ਸਾਡਾ ਜਵਾਈ ਹੈ ਅਤੇ ਉਸ ਨੂੰ ਹੁਣ ਇੱਕ ਨਵੀਂ ਜ਼ਿੰਦਗੀ ਦੀ ਲੋੜ ਹੈ ਤੇ ਤੂੰ ਉਸ ਦਾ ਘਰ ਸੰਭਾਲੇਂਗੀ। ਮੇਰੇ ਕੰਨਾਂ ਵਿੱਚ ਜਿਵੇਂ ਕੋਈ ਤੇਜ਼ ਆਵਾਜ਼ ਗੂੰਜੀ। ਮੈਂ ਹੈਰਾਨੀ ਨਾਲ ਕਿਹਾ, "ਮਾਂ, ਪਾਪਾ ਕੀ ਕਹਿ ਰਹੇ ਨੇ? ਮੈਂ ਤਾਂ ਹਾਲੇ ਬੱਚੀ ਹਾਂ। ਮੈਂ ਸਿਰਫ਼ ਬਾਰਾਂ ਸਾਲਾਂ ਦੀ ਹਾਂ। ਮੈਂ ਉਹਨਾਂ ਨਾਲ ਵਿਆਹ ਕਿਵੇਂ ਕਰ ਸਕਦੀ ਹਾਂ?" ਮਾਂ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਤੂੰ ਛੋਟੀ ਆਂ, ਪਰ ਪਿੰਡ ਦੀ ਪਰੰਪਰਾ ਹੈ, ਰਵੀ ਦਾ ਘਰ ਖਾਲੀ ਨਹੀਂ ਰਹਿਣਾ ਚਾਹੀਦਾ ਅਤੇ ਤੂੰ ਉਸ ਦੀ ਘਰਵਾਲੀ ਬਣ ਕੇ ਉਸ ਦਾ ਘਰ ਸੰਭਾਲ ਲਵੇਂਗੀ। ਮੈਂ ਰੋਣ ਲੱਗੀ ਸੀ। ਮੈਂ ਕਿਹਾ, "ਮਾਂ, ਮੈਂ ਨਹੀਂ ਕਰ ਸਕਦੀ। ਮੈਨੂੰ ਜੀਜਾ ਜੀ ਤੋਂ ਬਹੁਤ ਡਰ ਲੱਗਦਾ। ਉਹ ਇੰਨੇ ਵੱਡੇ ਨੇ ਤੇ ਮੈਂ ਇੰਨੀ ਛੋਟੀ ਜਿਹੀ। ਮੈਂ ਹੁਣੇ ਵਿਆਹ ਨਹੀਂ ਕਰਨਾ ਚਾਹੁੰਦੀ। ਮੈਂ ਸਕੂਲ ਜਾਣਾ ਚਾਹੁੰਦੀ ਹਾਂ।
ਤੇ ਮੈਂ ਪੜ੍ਹਨਾ ਚਾਹੁੰਦੀ ਹਾਂ। ਪਰ ਮੇਰੇ ਮਾਂ-ਪਿਓ ਨੇ ਮੇਰੀ ਇੱਕ ਨਾ ਸੁਣੀ। ਮੇਰੇ ਪਿਓ ਨੇ ਗੁੱਸੇ ਨਾਲ ਕਿਹਾ ਕਿ ਇਹ ਫੈਸਲਾ ਅਸੀਂ ਕਰ ਲਿਆ ਹੈ। ਪਿੰਡ ਵਿੱਚ ਸਾਰੇ ਇਹੀ ਚਾਹੁੰਦੇ ਨੇ ਤੇ ਤੈਨੂੰ ਮੰਨਣਾ ਹੀ ਪੈਣਾ। ਜੇ ਤੂੰ ਨਾ ਮੰਨੇਗੀ ਤਾਂ ਸਾਡੀ ਇੱਜ਼ਤ ਮਿੱਟੀ ਵਿੱਚ ਮਿਲ ਜਾਣੀ ਆ। ਮੈਂ ਆਪਣੇ ਕਮਰੇ ਵਿੱਚ ਭੱਜ ਗਈ ਤੇ ਰੋਣ ਲੱਗੀ। ਮੇਰੇ ਕੋਲ ਹੋਰ ਰਸਤਾ ਵੀ ਕੀ ਸੀ? ਮੇਰਾ ਦਿਲ ਟੁੱਟ ਚੁੱਕਾ ਸੀ। ਪਹਿਲਾਂ ਮੇਰੀ ਭੈਣ ਦੀ ਮੌਤ ਤੇ ਹੁਣ ਮੇਰੇ ਮਾਂ-ਪਿਓ ਦਾ ਇਹ ਫੈਸਲਾ ਮੈਨੂੰ ਪੂਰੀ ਤਰ੍ਹਾਂ ਕੁਚਲ ਰਿਹਾ ਸੀ। ਮੈਂ ਬਾਰਾਂ ਸਾਲਾਂ ਦੀ ਸੀ ਤੇ ਇੱਕ ਨਾਜ਼ੁਕ ਜਿਹੀ ਕੁੜੀ, ਜਿਸ ਦਾ ਸੁਪਨਾ ਸੀ ਪੜ੍ਹ ਲਿਖ ਕੇ ਡਾਕਟਰ ਬਣਨਾ। ਪਰ ਹੁਣ ਮੇਰਾ ਵਿਆਹ ਮੇਰੀ ਭੈਣ ਦੇ ਘਰ ਵਾਲੇ ਦੇ ਨਾਲ ਹੋਣ ਵਾਲਾ ਸੀ, ਇੱਕ ਅਜਿਹੇ ਆਦਮੀ ਨਾਲ ਜਿਸ ਤੋਂ ਮੈਨੂੰ ਡਰ ਲੱਗਦਾ ਸੀ। ਮਾਂ-ਬਾਪ ਨੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ ਅਤੇ ਪਿੰਡ ਦੇ ਲੋਕ ਇਸ ਫੈਸਲੇ ਤੋਂ ਖੁਸ਼ ਸੀ। ਉਹ ਕਹਿੰਦੇ ਸਨ ਕਿ ਰਾਣੀ ਦਾ ਘਰ ਖਾਲੀ ਨਹੀਂ ਰਹਿਣਾ ਚਾਹੀਦਾ। ਰੌਸ਼ਨੀ ਹੁਣ ਉਸ ਦੀ ਘਰਵਾਲੀ ਬਣੂਗੀ। ਪਰ ਮੇਰੇ ਦਿਲ ਵਿੱਚ ਡਰ ਤੇ ਦੁੱਖ ਦਾ ਤੂਫਾਨ ਚੱਲ ਰਿਹਾ ਸੀ। ਮੈਂ ਹਰ ਰਾਤ ਰੋਂਦੀ ਤੇ ਪਰਮਾਤਮਾ ਨੂੰ ਅਰਦਾਸ ਕਰਦੀ ਕਿ ਹੇ ਪਰਮਾਤਮਾ, ਮੈਨੂੰ ਇਸ ਵਿਆਹ ਤੋਂ ਬਚਾ। ਪਰ ਮੇਰੀਆਂ ਅਰਦਾਸਾਂ ਅਣਸੁਣੀਆਂ ਰਹਿੰਦੀਆਂ ਸੀ। ਮੈਂ ਇੱਕ ਅਜਿਹੀ ਰਾਹ 'ਤੇ ਸੀ ਜਿੱਥੇ ਵਾਪਸੀ ਦਾ ਕੋਈ ਰਾਹ ਨਹੀਂ ਸੀ। ਮੈਂ ਆਪਣੀ ਮਾਸੂਮੀਅਤ, ਆਪਣੇ ਸੁਪਨਿਆਂ ਅਤੇ ਆਪਣੀ ਹਾਸੀ ਨੂੰ ਗਵਾ ਰਹੀ ਸੀ। ਮੇਰਾ ਬਚਪਨ ਮੇਰੇ ਤੋਂ ਖੋਹਿਆ ਜਾ ਰਿਹਾ ਸੀ। ਮੈਂ ਕੁਝ ਨਹੀਂ ਕਰ ਪਾ ਰਹੀ ਸੀ। ਮੈਂ ਹਰ ਰਾਤ ਸੋਚਦੀ ਕਿ ਮੈਂ ਸਿਰਫ਼ ਬਾਰਾਂ ਸਾਲ ਦੀ ਹਾਂ, ਮੇਰੇ ਪੀਰੀਅਡ ਵੀ ਹੁਣੇ ਠੀਕ ਨਾਲ ਨਹੀਂ ਆਉਂਦੇ। ਮੈਂ ਵਿਆਹ ਵਰਗੀ ਵੱਡੀ ਜ਼ਿੰਮੇਵਾਰੀ ਕਿਵੇਂ ਕਰ ਸਕਦੀ ਹਾਂ? ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਵਿਆਹ ਦਾ ਮਤਲਬ ਕੀ ਹੁੰਦਾ ਅਤੇ ਮੈਂ ਬਸ ਇੰਨਾ ਜਾਣਦੀ ਸੀ ਕਿ ਜੀਜਾ ਜੀ ਤੋਂ ਮੈਨੂੰ ਬਹੁਤ ਡਰ ਲੱਗਦਾ। ਉਹ ਪੱਚੀ ਸਾਲ ਦੇ ਸਨ, ਹੱਟੇ-ਕੱਟੇ, ਲੰਮੇ-ਚੌੜੇ। ਉਹਨਾਂ ਦੀ ਭਾਰੀ ਆਵਾਜ਼ ਮੇਰੇ ਦਿਲ ਵਿੱਚ ਖੌਫ਼ ਪੈਦਾ ਕਰਦੀ ਸੀ। ਇਹ ਵਿਆਹ ਹੋ ਕੇ ਹੀ ਰਹਿਣਾ। ਮਾਂ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਹੋਰ ਵੀ ਟੁੱਟ ਗਿਆ ਸੀ। ਮੈਂ ਸਮਝ ਗਈ ਸੀ ਕਿ ਮੇਰੀ ਪੁਕਾਰ ਕੋਈ ਨਹੀਂ ਸੁਣੂਗਾ। ਮਾਂ-ਬਾਪ ਨੂੰ ਮੇਰੇ ਦਰਦ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਮੈਂ ਆਪਣੇ ਕਮਰੇ ਵਿੱਚ ਭੱਜ ਗਈ ਤੇ ਭੈਣ ਦੀ ਫੋਟੋ ਨੂੰ ਗਲ ਲਾ ਕੇ ਰੋਣਾ ਸ਼ੁਰੂ ਕਰ ਦਿੱਤਾ ਸੀ। ਮੈਂ ਕਿਹਾ, ਭੈਣ, ਜੇ ਤੁਸੀਂ ਹੁੰਦੇ ਤਾਂ ਮੈਨੂੰ ਇਸ ਅੱਗ ਵਿੱਚ ਨਾ ਧੱਕਾ ਦਿੰਦੇ। ਤੁਸੀਂ ਮੈਨੂੰ ਬਚਾਓ। ਮੈਂ ਸਾਰੀ-ਸਾਰੀ ਰਾਤ ਜਾਗਦੀ, ਰੋਂਦੀ, ਸੋਚਦੀ ਮੈਂ ਭੱਜ ਜਾਵਾਂ, ਪਰ ਮੈਂ ਬਾਰਾਂ ਸਾਲਾਂ ਦੀ ਬੱਚੀ ਸੀ। ਮੇਰੇ ਕੋਲ ਨਾ ਪੈਸੇ ਸੀ ਤੇ ਨਾ ਕੋਈ ਟਿਕਾਣਾ। ਮੈਂ ਪਿੰਡ ਤੋਂ ਬਾਹਰ ਕਦੇ ਇਕੱਲੀ ਨਹੀਂ ਸੀ ਗਈ ਅਤੇ ਮੈਂ ਡਰਦੀ ਸੀ ਕਿ ਜੇ ਮੈਂ ਭੱਜੀ ਤਾਂ ਪਿੰਡ ਦੇ ਲੋਕ ਮੇਰੇ ਮਾਂ-ਪਿਓ ਨੂੰ ਤਾਅਨੇ ਮਾਰਨਗੇ ਤੇ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਕਰਕੇ ਉਹਨਾਂ ਦੀ ਇੱਜ਼ਤ ਨੂੰ ਕੋਈ ਠੇਸ ਪਹੁੰਚੇ। ਪਰ ਮੇਰੇ ਦਿਲ ਵਿੱਚ ਇੱਕ ਤੂਫਾਨ ਜਿਹਾ ਚੱਲ ਰਿਹਾ ਸੀ। ਮੈਂ ਹਰ ਪਲ ਜੀਜਾ ਜੀ ਬਾਰੇ ਸੋਚਦੀ ਅਤੇ ਮੇਰਾ ਡਰ ਵੱਧਦਾ ਜਾ ਰਿਹਾ ਸੀ। ਉਹਨਾਂ ਨੂੰ ਵੇਖ ਕੇ ਮੇਰੇ ਅੰਦਰ ਪਹਿਲਾਂ ਹੀ ਡਰ ਪੈਦਾ ਹੋ ਜਾਂਦਾ ਸੀ। ਉਹਨਾਂ ਦੀਆਂ ਅੱਖਾਂ ਦੇ ਵਿੱਚ ਖੌਫ਼ ਸੀ। ਮੈਂ ਸੋਚਦੀ ਸੀ, ਮੈਂ ਇੰਨੀ ਛੋਟੀ ਤੇ ਨਾਜ਼ੁਕ ਹਾਂ, ਮੈਂ ਉਹਨਾਂ ਨਾਲ ਕਿਵੇਂ ਰਹਾਂਗੀ?
ਮੇਰੇ ਮਨ ਦੇ ਵਿੱਚ ਸਵਾਲਾਂ ਦਾ ਇੱਕ ਤੂਫਾਨ ਸੀ, ਪਰ ਜਵਾਬ ਕਿਤੇ ਵੀ ਨਹੀਂ ਸੀ। ਸਾਡੇ ਪਿੰਡ ਵਿੱਚ ਇੱਕ ਪੁਰਾਣੀ ਪਰੰਪਰਾ ਸੀ ਜੋ ਸਦੀਆਂ ਤੋਂ ਚੱਲੀ ਆ ਰਹੀ ਸੀ। ਜੇ ਕੋਈ ਵੱਡੀ ਭੈਣ ਬੱਚੇ ਨੂੰ ਜਨਮ ਦਿੰਦੇ ਸਮੇਂ ਜਾਂ ਕਿਸੇ ਹੋਰ ਕਾਰਨ ਕਾਰਨ ਮਰ ਜਾਂਦੀ, ਤਾਂ ਉਸ ਦੇ ਘਰ ਵਾਲੇ ਦਾ ਵਿਆਹ ਉਸ ਦੀ ਛੋਟੀ ਭੈਣ ਨਾਲ ਕਰ ਦਿੱਤਾ ਜਾਂਦਾ ਸੀ। ਪਿੰਡ ਦੇ ਲੋਕ ਇਸ ਨੂੰ ਇੱਜ਼ਤ ਅਤੇ ਪਰਿਵਾਰ ਦੀ ਮਰਿਆਦਾ ਦਾ ਸਵਾਲ ਮੰਨਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਜਵਾਈ ਦਾ ਘਰ ਖਾਲੀ ਨਹੀਂ ਰਹਿਣਾ ਚਾਹੀਦਾ ਅਤੇ ਪਰਿਵਾਰ ਦੀ ਛੋਟੀ ਧੀ ਉਸ ਘਰ ਵਿੱਚ ਭੇਜਦੇ ਅਤੇ ਉਸ ਦੀ ਜ਼ਿੰਮੇਵਾਰੀ ਲੈਂਦੀ। ਮੇਰੇ ਮਾਂ-ਪਿਓ ਇਸ ਪਰੰਪਰਾ ਦੇ ਗੁਲਾਮ ਸੀ ਅਤੇ ਉਹ ਬਾਰ-ਬਾਰ ਕਹਿੰਦੇ, ਇਹ ਪਰੰਪਰਾ ਸਾਡੇ ਪੁਰਖਿਆਂ ਨੇ ਬਣਾਈ ਹੈ, ਜੇ ਅਸੀਂ ਇਸ ਨੂੰ ਨਹੀਂ ਨਿਭਾਵਾਂਗੇ ਤਾਂ ਪਿੰਡ ਦੇ ਲੋਕ ਸਾਨੂੰ ਕੀ ਕਹਿਣਗੇ ਤੇ ਸਾਡਾ ਸਿਰ ਸ਼ਰਮ ਨਾਲ ਝੁਕ ਜਾਣਾ। ਪਰ ਮੇਰਾ ਦਰਦ, ਮੇਰਾ ਡਰ ਕਿਸੇ ਨੂੰ ਨਹੀਂ ਦਿਸਦਾ ਸੀ। ਮੇਰੀ ਉਮਰ ਕਿਸੇ ਨੂੰ ਨਹੀਂ ਦਿਸਦੀ ਸੀ। ਮੈਂ ਇਸ ਪਰੰਪਰਾ ਦੇ ਬੋਝ ਥੱਲੇ ਦੱਬੀ ਸੀ। ਲੋਕ ਇਸ ਫੈਸਲੇ ਤੋਂ ਖੁਸ਼ ਸਨ। ਗੁਆਂਢੀ ਅੰਮਾ ਸਾਡੇ ਘਰ ਆਉਣ ਲੱਗੀਆਂ ਅਤੇ ਉਹ ਮਾਂ ਨੂੰ ਕਹਿੰਦੀਆਂ ਕਿ ਤੇਰਾ ਫੈਸਲਾ ਬਹੁਤ ਚੰਗਾ, ਰਾਣੀ ਦਾ ਘਰ ਖਾਲੀ ਨਹੀਂ ਰਹਿਣਾ ਚਾਹੀਦਾ। ਅਤੇ ਮੈਂ ਉਹਨਾਂ ਦੀਆਂ ਗੱਲਾਂ ਸੁਣਦੀ ਤੇ ਚੁੱਪਚਾਪ ਰੋਣ ਲੱਗ ਜਾਂਦੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਲੋਕ ਮੇਰੇ ਦਰਦ ਨੂੰ ਕਿਉਂ ਨਹੀਂ ਦੇਖਦੇ। ਕੀ ਉਹਨਾਂ ਨੂੰ ਮੇਰਾ ਦਰਦ ਨਹੀਂ ਦਿਸਦਾ ਸੀ ਕਿ ਮੈਂ ਹਾਲੇ ਬੱਚੀ ਹਾਂ? ਕੀ ਉਹਨਾਂ ਨੂੰ ਮੇਰਾ ਡਰ ਨਹੀਂ ਦਿਸਦਾ ਸੀ? ਪਰ ਪੂਰੇ ਪਿੰਡ ਦੇ ਲੋਕ ਇਸ ਵਿਆਹ ਨੂੰ ਲੈ ਕੇ ਬੜੇ ਖੁਸ਼ ਸੀ। ਉਹਨਾਂ ਲਈ ਇਹ ਪਰੰਪਰਾ ਦਾ ਪਾਲਣ ਸੀ, ਪਰ ਮੇਰੇ ਲਈ ਇਹ ਮੇਰੇ ਸੁਪਨਿਆਂ ਦਾ ਅੰਤ ਸੀ। ਮਾਂ ਨੇ ਮੇਰੇ ਲਈ ਨਵੇਂ ਕੱਪੜੇ ਬਣਵਾਏ, ਪਰ ਮੈਨੂੰ ਭੋਰਾ ਚਾਅ ਨਹੀਂ ਸੀ। ਉਹਨਾਂ ਨੇ ਇੱਕ ਲਾਲ ਜੋੜਾ ਸਿਲਵਾਇਆ ਜੋ ਵਿਆਹ ਲਈ ਸੀ। ਮੈਂ ਚੁੱਪਚਾਪ ਸਿਰ ਹਿਲਾਉਂਦੀ, ਪਰ ਮੇਰੀਆਂ ਅੱਖਾਂ ਅੱਥਰੂਆਂ ਨਾਲ ਭਰੀਆਂ ਹੀ ਰਹਿੰਦੀਆਂ ਸੀ। ਮੈਂ ਸੋਚਦੀ ਸੀ ਕਿ ਮੈਂ ਦੁਲਹਨ ਨਹੀਂ, ਇੱਕ ਡਰੀ ਹੋਈ ਬੱਚੀ ਹਾਂ। ਮਾਂ ਨੇ ਮੇਰੇ ਲਈ ਕੁਝ ਗਹਿਣੇ ਵੀ ਬਣਾਏ। ਮੈਂ ਹਰ ਰੋਜ਼ ਆਪਣੇ ਕਮਰੇ ਦੇ ਵਿੱਚ ਬੈਠ ਕੇ ਰੋਂਦੀ, ਪਰਮਾਤਮਾ ਨੂੰ ਅਰਦਾਸ ਕਰਦੀ ਕਿ ਪਰਮਾਤਮਾ, ਮੈਨੂੰ ਇਸ ਵਿਆਹ ਤੋਂ ਬਚਾ ਲਾ। ਮੈਂ ਇਹ ਸਭ ਨਹੀਂ ਕਰਨਾ ਚਾਹੁੰਦੀ, ਕਿਉਂਕਿ ਮੈਂ ਆਪਣੀ ਭੈਣ ਵਾਂਗ ਮਰਨਾ ਨਹੀਂ ਚਾਹੁੰਦੀ ਸੀ। ਮੇਰੀਆਂ ਅਰਦਾਸਾਂ ਮੇਰੇ ਅੱਥਰੂਆਂ ਦੇ ਵਿੱਚ ਵਹਿ ਜਾਂਦੀਆਂ ਸੀ ਤੇ ਮੇਰਾ ਡਰ ਹਰ ਪਲ ਅੱਗੇ ਵਧਦਾ ਜਾਂਦਾ ਸੀ। ਵਿਆਹ ਦੀ ਤਰੀਕ ਨੇੜੇ ਆ ਰਹੀ ਸੀ। ਇੱਕ ਦਿਨ ਜੀਜਾ ਜੀ ਸਾਡੇ ਘਰ ਆਏ ਤੇ ਮੈਂ ਆਪਣੇ ਕਮਰੇ ਵਿੱਚ ਸੀ, ਪਰ ਮਾਂ ਨੇ ਮੈਨੂੰ ਦੱਸਿਆ। ਮੈਂ ਡਰਦੀ ਡਰਦੀ ਬਾਹਰ ਗਈ। ਜੀਜਾ ਜੀ ਵਿਹੜੇ ਵਿੱਚ ਬੈਠੇ ਸੀ। ਉਹਨਾਂ ਦਾ ਹੱਟਾ ਕੱਟਾ ਸਰੀਰ ਤੇ ਭਾਰੀ ਆਵਾਜ਼ ਨੇ ਮੈਨੂੰ ਡਰਾ ਦਿੱਤਾ। ਉਹਨਾਂ ਦੀਆਂ ਸਖਤ ਅੱਖਾਂ ਮੈਨੂੰ ਡਰਾ ਰਹੀਆਂ ਸੀ। ਮੈਂ ਉਹਨਾਂ ਵੱਲ ਵੇਖਣਾ ਨਹੀਂ ਚਾਹੁੰਦੀ ਸੀ ਤੇ ਨਾ ਹੀ ਹਿੰਮਤ ਕੀਤੀ। ਜੀਜੇ ਨੇ ਮੈਨੂੰ ਵੇਖਿਆ ਤੇ ਹੌਲੀ ਆਵਾਜ਼ ਵਿੱਚ ਕਿਹਾ, ਤੂੰ ਡਰ ਨਾ, ਮੈਂ ਤੇਰਾ ਧਿਆਨ ਰੱਖੂੰਗਾ। ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਅਜੀਬ ਜਿਹੀ ਸਖਤੀ ਸੀ ਜੋ ਮੈਨੂੰ ਹੋਰ ਡਰਾ ਰਹੀ ਸੀ। ਮੈਂ ਸਿਰਫ ਸਿਰ ਹਿਲਾਇਆ ਅਤੇ ਚੁੱਪਚਾਪ ਆਪਣੇ ਕਮਰੇ ਵਿੱਚ ਆ ਗਈ ਸੀ।
ਅਤੇ ਮੈਂ ਦਰਵਾਜ਼ਾ ਬੰਦ ਕਰ ਦਿੱਤਾ ਤੇ ਰੋਣਾ ਸ਼ੁਰੂ ਕਰ ਦਿੱਤਾ। ਮੈਂ ਸੋਚਦੀ ਸੀ, ਜੀਜਾ ਜੀ ਕਹਿੰਦੇ ਨੇ ਕਿ ਉਹ ਮੇਰਾ ਧਿਆਨ ਰੱਖਣਗੇ, ਪਰ ਮੈਨੂੰ ਉਹਨਾਂ 'ਤੇ ਭੋਰਾ ਭਰੋਸਾ ਨਹੀਂ ਸੀ। ਉਹਨਾਂ ਦੀ ਅੱਖਾਂ ਦੇ ਵਿੱਚ ਉਹ ਪਿਆਰ ਨਹੀਂ ਸੀ ਜੋ ਕਦੇ ਮੇਰੀ ਭੈਣ ਲਈ ਹੁੰਦਾ ਸੀ ਅਤੇ ਉਹਨਾਂ ਦੀ ਮੌਜੂਦਗੀ ਮੈਨੂੰ ਡਰਾਉਂਦੀ ਸੀ। ਮੈਂ ਸੋਚਦੀ, ਉਹ ਪੱਚੀ ਸਾਲ ਦੇ ਨੇ ਤੇ ਮੈਂ ਸਿਰਫ ਬਾਰਾਂ ਸਾਲਾਂ ਦੀ ਹਾਂ। ਉਹ ਇੰਨੇ ਹੱਟੇ-ਕੱਟੇ ਨੇ ਤੇ ਮੈਂ ਇੰਨੀ ਨਾਜ਼ੁਕ, ਮੈਂ ਉਹਨਾਂ ਨਾਲ ਕਿਵੇਂ ਰਹਾਂਗੀ? ਮੇਰੇ ਮਨ ਦੇ ਵਿੱਚ ਇੱਕ ਅਜੀਬ ਜਿਹਾ ਖੌਫ ਪੈਦਾ ਹੋ ਗਿਆ ਸੀ ਜੋ ਮੈਨੂੰ ਹਰ ਪਲ ਖਾਣ ਲੱਗਾ ਸੀ। ਮੈਂ ਕੁਝ ਹਫ਼ਤਿਆਂ ਦੇ ਬਾਅਦ ਉਹ ਦਿਨ ਆਇਆ ਜਿਸ ਤੋਂ ਮੈਂ ਸਭ ਤੋਂ ਜ਼ਿਆਦਾ ਡਰ ਰਹੀ ਸੀ। ਵਿਆਹ ਦਾ ਦਿਨ ਸੀ। ਮਾਂ ਨੇ ਮੈਨੂੰ ਸਵੇਰੇ ਜਲਦੀ ਉਠਾਇਆ ਤੇ ਤਿਆਰ ਹੋਣ ਲਈ ਕਿਹਾ ਅਤੇ ਉਹਨਾਂ ਨੇ ਮੈਨੂੰ ਉਹੀ ਲਾਲ ਜੋੜਾ ਦਿੱਤਾ ਜੋ ਉਹਨਾਂ ਨੇ ਸਵਾਇਆ ਸੀ ਅਤੇ ਮੈਂ ਉਹ ਲਾਲ ਜੋੜਾ ਪਾ ਚੁੱਕੀ ਸੀ ਤੇ ਬੁਝੇ ਮਨ ਦੇ ਨਾਲ ਤਿਆਰ ਹੋ ਰਹੀ ਸੀ। ਮੈਨੂੰ ਇੱਕ ਦੁਲਹਨ ਵਾਂਗ ਸਜਾਇਆ ਗਿਆ। ਮੇਰੀ ਮਾਂ ਆਖਰੀ ਵਾਰ ਮੈਨੂੰ ਇਹੀ ਕਹਿ ਰਹੀ ਸੀ ਕਿ ਤੂੰ ਆਪਣਾ ਧਿਆਨ ਰੱਖੀਂ, ਪਰ ਮੈਂ ਮਾਂ ਨੂੰ ਕਹਿ ਰਹੀ ਸੀ, ਮਾਂ, ਮੈਂ ਵਿਆਹ ਨਹੀਂ ਕਰਨਾ। ਮੈਂ ਬਹੁਤ ਡਰ ਰਹੀ ਸੀ, ਮੈਂ ਜੀਜਾ ਜੀ ਨਾਲ ਨਹੀਂ ਰਹਿ ਸਕਦੀ। ਮੇਰਾ ਦਿਲ ਟੁੱਟ ਚੁੱਕਾ ਸੀ ਤੇ ਸੋਚਦੀ ਸੀ, ਮੇਰੇ ਮਾਂ-ਬਾਪ ਨੂੰ ਮੇਰਾ ਦਰਦ ਨਹੀਂ ਦਿਸਦਾ? ਕਿ ਉਹਨਾਂ ਨੂੰ ਮੇਰੀ ਮਾਸੂਮੀਅਤ ਨਹੀਂ ਦਿਸਦੀ? ਕਿ ਉਹਨਾਂ ਨੂੰ ਨਹੀਂ ਦਿਸਦਾ ਕਿ ਮੈਂ ਹਾਲੇ ਬੱਚੀ ਹਾਂ? ਅਤੇ ਮੰਡਪ ਵਿੱਚ ਮੈਂ ਚੁੱਪਚਾਪ ਬੈਠੀ ਸੀ। ਪੰਡਤ ਜੀ ਮੰਤਰ ਪੜ੍ਹ ਰਹੇ ਸਨ ਤੇ ਜੀਜਾ ਮੇਰੇ ਕੋਲ ਬੈਠਾ ਸੀ। ਉਹਨਾਂ ਦਾ ਹੱਟਾ-ਕੱਟਾ ਸਰੀਰ ਤੇ ਸਖਤ ਚਿਹਰਾ ਮੈਨੂੰ ਡਰਾ ਰਿਹਾ ਸੀ ਤੇ ਮੈਂ ਉਹਨਾਂ ਵੱਲ ਵੇਖਣ ਦੀ ਹਿੰਮਤ ਨਹੀਂ ਸੀ ਕਰ ਪਾ ਰਹੀ। ਮੇਰੇ ਹੱਥ ਕੰਬ ਰਹੇ ਸੀ। ਮੇਰੇ ਮਨ ਵਿੱਚ ਬਸ ਇੱਕੋ ਗੱਲ ਸੀ ਕਿ ਮੈਂ ਵਿਆਹ ਨਹੀਂ ਕਰਨਾ ਚਾਹੁੰਦੀ, ਪਰ ਮੇਰੀ ਆਵਾਜ਼ ਕੋਈ ਨਹੀਂ ਸੁਣ ਰਿਹਾ ਸੀ। ਦੋਸਤੋ, ਤੁਸੀਂ ਇਸ ਕਹਾਣੀ ਨੂੰ ਸੁਣ ਕੇ ਆਪਣੀ ਰਾਏ ਜ਼ਰੂਰ ਦਿਓ ਕਿ ਇਹ ਪਰੰਪਰਾਵਾਂ ਨਿਭਾਉਣਾ ਜ਼ਰੂਰੀ ਹੈ? ਕੀ ਰੌਸ਼ਨੀ ਦੀਆਂ ਭਾਵਨਾਵਾਂ ਨੂੰ ਸਮਝਣਾ ਜ਼ਰੂਰੀ ਨਹੀਂ ਸੀ? ਜੋ ਕੁਛ ਉਸ ਨਾਲ ਹੋਇਆ, ਕੀ ਉਹ ਠੀਕ ਸੀ ਜਾਂ ਗਲਤ? ਕਹਾਣੀ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।